바닷가로 들어갈 니 ਸਾਡੇ ਕੋਲ ਇੱਕ ਇਨਫਰਮੇਸ਼ਨ ਆਈ ਸੀਗੀ ਕਿ ਅੱਜ ਤੜਕੇ ਰਾਵਾਂ ਮੰਡੀ ਦੇ ਏਰੀਆ ਦੇ ਵਿੱਚ ਕੁਝ ਮੁੰਡਿਆਂ ਨੇ ਆ ਕੇ ਫਾਇਰਿੰਗ ਕੀਤੀ ਹੈ ਤੇ ਇੱਕ ਜੂਏ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਉਸ ਇਨਫਰਮੇਸ਼ਨ ਦੇ ਅਸੀਂ ਅੱਗੇ ਐਫ ਆਈ ਆਰ ਰਜਿਸਟਰ ਕੀਤੀ ਤੇ ਉਸ ਤੇ ਕੰਮ ਕਰਦੇ ਹੋਏ ਅਸੀਂ ਦੇ ਵਿੱਚ ਜੋ ਤਿੰਨ ਮੁੰਡੇ ਇੱਕ ਵਹੀਕਲ ਤੇ ਆਏ ਤੇ ਉਹਨਾਂ ਨੇ ਆ ਕੇ ਮੌਕੇ ਤੇ ਫਾਇਰਿੰਗ ਕੀਤੀ ਅਸੀਂ ਉਹਨਾਂ ਤਿੰਨ ਮੁੰਡਿਆਂ ਦੀ ਉਹ ਉਹ ਨਾ ਮੁੰਡਿਆਂ ਦੇ ਕੰਮ ਕਰਨਾ ਸ਼ੁਰੂ ਕਰਤਾ ਉਹ ਜਦ ਅਸੀਂ ਕੀਤਾ ਉਹਦੇ ਵਿੱਚ ਇਹ ਆਇਡੈਂਟੀਫਾਈ ਹੋਏ ਤਿੰਨ ਜਣੇ ਤਿੰਨਾਂ ਚੋਂ ਇੱਕ ਹੈ ਮਨਕਰਨ ਸਿੰਘ ਸਿਮਰਨਜੀਤ ਸਿੰਘ ਤੇ ਜੈਵੀਰ ਸਿੰਘ ਸੋ ਇਹ ਜਿਹੜੇ ਤਿੰਨ ਦੋਸ਼ੀ ਹੈ ਇਹ ਸਾਡੇ ਇਸ ਕੇਸ ਵਿੱਚ ਵਾਂਟਡ ਸੀਗੇ ਆਇਡੈਂਟੀਫਾਈ ਹੋਏ ਇਸਦੇ ਨਾਲ ਹੀ ਜਿਹੜਾ ਮਨਕਰਨ ਸਿੰਘ ਹੈ ਮਨਕਰਨ ਸਿੰਘ ਸਾਡਾ ਇੱਕ ਜੀਆਰਪੀ ਥਾਣੇ ਦੇ ਵਿੱਚ ਜੁਲਾਈ ਮਹੀਨੇ ਚ ਐਫਆਈਆਰ ਦਰਜ ਹੋਈ ਸੀ ਉਸਦੇ ਵਿੱਚ ਵੀ ਵਾਂਟਡ ਸੀ ਜਿਹੜਾ ਕਿ ਬਾਅਦ ਚੋਂ ਪਹਿਲਾ ਮੁਕਦਮਾ 109 ਪੀਐਨਐਸ ਚ ਦਰਜ ਹੋਇਆ ਸੀ ਜਿਹੜਾ ਬਾਅਦ ਚੋਂ 103 ਬੀਐਨਐਸ ਚ ਕਨਵਰਟ ਹੋ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ ਸੋ ਉਸਤੇ ਉਸ ਲੀਡ ਤੇ ਕੰਮ ਕਰਦੇ ਹੋਏ ਜਦ ਸਾਡੇ ਕੋਲ ਇਧਰ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਉਹਦੀ ਮੂਵਮੈਂਟ ਪਾਈ ਗਈ ਹੈ ਤੇ ਫਿਰ ਇੱਥੇ ਇੱਕ ਐਕਸਚੇਂਜ ਆਫ ਫਾਇਰ ਹੋਇਆ ਜਿਹਦੇ ਵਿੱਚ ਮਨਕਰਨ ਸਿੰਘ ਨੂੰ ਸ਼ਿਫਟ ਕੀਤਾ ਗਿਆ ਇਥੋਂ ਹਸਪੀਟਲ ਤੇ ਨਾਲ ਦੇ ਜਿਹੜੇ ਦੋ ਦੋਸ਼ੀ ਹੈ ਉਹ ਵੀ ਫੜੇ ਗਏ ਹਨ ਤੇ ਸਾਡੇ ਇੱਕ ਮੁਲਾਜ਼ਮ ਨੂੰ ਵੀ ਹਲਗੀ ਜੀ ਸਾਟ ਲੱਗੀ ਹੈ ਉਹ ਵੀ ਅਜੇ ਅਸੀਂ ਉਹਦਾ ਵੀ ਟਰੀਟਮੈਂਟ ਕਰਾ ਰਹੇ ਹੰਮਰਸਰ ਵੀ ਕੱਟਾ ਮਾਮਲੇ ਚ ਵੰਟ ਹੈ ਜਿਹੜਾ ਮਨਕਰਨ ਸਿੰਘ ਹੈ ਹੁਣ ਤੱਕ ਜਿੰਨੀ ਇੱਕ ਪ੍ਰੀਲੀਮਿਨਰੀ ਸਾਡੇ ਸਾਹਮਣੇ ਗੱਲ ਆਈ ਹੈ ਦੋ ਕੇਸ ਮੈਂ ਤੁਹਾਨੂੰ ਦੱਸੇ ਹ ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ 193 22025 ਦੀ ਆਪਣੀ ਐਫਆਈਆਰ ਹੈ ਜਿਹਦੇ ਵਿੱਚ ਧਰਮਜੀਤ ਸਿੰਘ ਨਾਂ ਦੇ ਬੰਦੇ ਦਾ ਮਰਡਰ ਹੋਇਆ ਸੀ ਇਹ ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਵੀ ਵੌਂਟਡ ਹੈ ਗੈਂਗਸਟਰ ਨਾਲ ਜੁੜਿਆ ਹੈ ਇਹਦੀ ਅਜੇ ਡਿਟੇਲਡ ਪੁੱਛ ਕੇ ਚ ਅਸੀਂ ਕਰ ਰਹੇ ਹਾਂ ਜਿਵੇਂ ਹੀ ਸਸੀ ਦਾ ਨਾਮ ਆ ਰਿਹਾ ਹੈਗਾ ਜਿਹੜਾ 193/2025 ਦੀ ਐਫਆਈਆਰ ਹੈ ਉਹਦੇ ਵਿੱਚ ਜੱਗੂ ਭਗਵਾਨਪੁਰੀਆ ਤੇ ਅਮਰਿਤਕਾਲ ਸਿੰਘ ਦਾਲਮ ਦਾ ਬਾਈ ਨੇਮ ਐਫਆਈਆਰ ਰਜਿਸਟਰਡ ਹੈ ਤੇ ਅੱਗੇ ਜਿਹੜੀ ਪੁੱਛਗੀ ਚ ਆਈ ਸੀਗੀ ਜਿਸ ਚ ਅੱਗੇ ਹੋਰ ਦੋਸ਼ੀ ਫੜੇ ਗਏ ਉਹਦੇ ਵਿੱਚ ਬਨਕਰਨ ਸਿੰਘ ਦਾ ਵੀ ਨਾਮ ਆਇਆ ਸੀਗਾ ਸੋ ਇਹ ਤੋਂ ਜੋ ਵੀ ਅੱਗੇ ਖਲਾਸੇ ਹੋਣਗੇ ਉਹ ਆਪਾਂ ਦੋਰੀ ਕਿਤੇ ਗੋਲੀ ਲੱਗੀ ਹੈਗੀ ਹੈ ਹੁਣ ਅਸੀਂ ਟੋਟਲ ਤਿੰਨ ਦੋਸ਼ੀ ਹੈ ਤੇ ਵਿੱਚ ਜੋ ਸਾਡੇ ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜੀ ਆਪਣੀ ਰਾਮਾ ਮੰਡੀ ਦੀ ਐਫ ਆਈ ਆਰ ਹੈਗੀ ਆ 303/25 ਉਸ ਦੇ ਵਿੱਚ ਆਪਣੇ ਤਿੰਨ ਮੇਨ ਦੋਸ਼ੀ ਹਨ ਮਨਕਰਨ ਸਿੰਘ ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ ਹੋਰ ਵੀ ਇਹਨਾਂ ਦੇ ਇਸ ਦੇ ਵਿੱਚ ਮਨਕਰਨ ਜਿਹੜਾ ਮਨਕਰਨ ਸਿੰਘ ਹੈਗਾ ਇਹ ਇੰਜਰਡ ਹੈ ਇਹਨੂੰ ਹਸਪੀਟਲ ਮੂਵ ਕੀਤਾ ਗਿਆ ਤੇ ਉਹਨੂੰ ਉਹਨੂੰ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਨੂੰ ਗੋਲੀ ਲੱਗੀ ਹੈ ਤੇ ਅੱਗੇ ਜਿਹੜੀ ਪੁੱਛਗਿਛ ਹੈ ਉਹ ਆਪਾਂ ਕਰ ਰਹੇ ਹਾਂ ਬਾਕੀ ਦੋਨੋਂ ਜਿਹੜੇ ਮੁੰਡੇ ਹਨ ਜਿਹੜੇ ਆਪਣੇ ਕੇਸ 'ਚ ਤਿੰਨੋਂ ਮੁੰਡੇ ਸਿਗੇ ਉਹ ਤਿੰਨੋਂ ਮੁੰਡੇ ਇਸ ਦਿਨ ਆਪਾਂ ਆਰਾਊਂਡ ਅਪ ਕੀਤੇ ਹਨ ਬਨਕਰਨ ਦੇ ਵਿਚ ਗੁਰੂ ਰੰਗ ਹੋਰ ਵੀ ਇਹਨਾਂ ਦੇ ਨਾਲ ਸਿਰਫ ਹੈ ਤਿੰਨੇ ਜਣੇ ਹੀ ਕਿਹੜੀ ਵਾਰਦਤਾ ਕਰਦੇ ਜਿਹੜੀ ਰਾਮਾ ਮੰਡੀ ਵਾਲੀ ਵਾਰਦਤਾ ਉਸ ਵਿੱਚ ਇਹ ਤਿੰਨੋ ਹੀ ਵਾਈ ਨੇਮ ਸਿੱਗੇ ਜਿਹੜੇ ਕਿ ਉੱਥੇ ਮੌਕੇ ਤੇ ਪਛਾਣੇ ਗਏ ਤੇ ਜਿਨ੍ਹਾਂ ਤੇ ਕੰਮ ਕਰਦੇ ਹੋਏ ਅਸੀਂ ਇੱਥੇ ਆ ਕੇ ਇੱਕ ਐਕਸਚੇਂਜ ਆਫ ਫਾਇਲ ਹੋ ਗਈ ਜੀ ਜੀ ਨਾਮਜਦ ਕਿੰਨਾ ਸੀ ਸੀ ਕੇ ਸੀ ਕੋ ਵੀ ਨਹੀਂ ਇਹ ਅੱਜ ਸਵੇਰੇ 1:30 ਵਜੇ ਦੀ ਗੱਲ ਹੈਗੀ ਹੈ ਜਿਹੜਾ ਜਿਹੜਾ 303/25 ਆਪਣੀ ਐਫ ਆਰ ਠੀਕ ਹੈ ਠੀਕ ਹੈ ਜੀ ਥੈਂਕ ਯੂ